ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਬਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੈ ਜੀ ਸਵੇਰ ਦਾ, 7:30 ਹੋ ਗਏ ਨੇ ਤੇ ਬੱਚੇ ਚਲੇ ਗਏ ਨੇ ਸਕੂਲ। ਤੇ ਜੀ ਅੱਜ ਫਿਰ ਆਪਣਾ ਡਿਊਟੀ ਆ ਪਸ਼ੂਆਂ ਦੀ, ਕਿਉਂਕਿ ਰਾਜੂ ਨਾਲ ਹਨਾ ਕੱਲ ਸਪਰੇਅ ਕਰਕੇ ਆਏ ਸੀ ਤੇ ਅੱਜ ਨਾਲ ਕਹਿੰਦੇ ਰੇਹ ਦਾ ਵੀ ਨਿਮੇੜ ਹੀ ਦਿੰਨੇ ਆ ਹਨਾ। ਠੰਡ ਸੀ, ਹਵਾ ਚੱਲ ਰਹੀ ਸੀ ਤੇ ਉਹ ਰਾਜੂ ਦੇ ਹਵਾ ਚੱਲ ਰਹੀ ਸੀ ਤੇ ਕਹਿੰਦੇ ਵੀ ਰਾਜੂ ਨੂੰ ਨਾਲ ਲਿਜਾ ਕੇ ਹਨਾ ਆਪਾਂ ਰੇਹ ਰੂ ਪਾ ਦਿੰਦੇ ਆ ਠੰਡੇ ਠੰਡੇ। ਉਦੋਂ ਬਾਅਦ 'ਚ ਸੀਗੇ ਉਹਨਾਂ ਨੂੰ ਕੰਮ ਜਾਣਾ ਸੀਗਾ ਤੇ ਕਹਿੰਦੇ ਵੀ ਜਲਦੀ ਜਲਦੀ ਪਾ ਦਿਆਂਗੇ, ਵੀ ਤੁਸੀਂ ਪਸ਼ੂ ਹਨਾ ਨਮਾ ਦਿਓ। ਤੇ ਹੁਣ ਆਪਣੀ ਡਿਊਟੀ ਹੈ ਜੀ ਪਸ਼ੂ ਨਮਾਉਣ ਦੀ ਤੇ ਹੁਣ ਆਪਾਂ ਸਾਰੇ ਕੰਮ ਨਾਲ ਹੀ ਕਰ ਲਵਾਂਗੇ ਜੀ। ਨਾ ਕੱਪੜੇ ਧੋ ਲਾਂਗੇ, ਕੱਪੜੇ ਪਾਏ ਹੋਏ ਨੇ ਮਸ਼ੀਨ 'ਚ। ਤੇ ਇੱਕ ਆਪਾਂ ਧੋਣਾ ਜੀ ਮੰਜਾ, ਬਹੁਤ ਜ਼ਿਆਦਾ ਨਾ ਖਰਾਬ ਹੋਇਆ ਸੀ ਤੇ ਬਾਹਰੋਂ ਮਿੱਟੀ ਮੁੱਟੀ 'ਚ ਹੀ ਪਿਆ ਰਹਿੰਦਾ ਹੁੰਦਾ ਸੀ। ਤੇ ਉਹ ਜਿਹੜਾ ਆਪਣਾ ਹੈਗਾ ਸੀ ਸੂਤ ਦਾ ਮੰਜਾ, ਤੇ ਹੁਣ ਉਹਨੂੰ ਨਾ ਆਪਾਂ ਨਾ ਉਹ ਧੋਵਾਂਗੇ, ਨਾ ਦੁੱਧ ਵਾਲੀਆਂ ਢੋਲੀਆਂ ਧੋ ਲਾਂਗੇ ਜੀ ਨਾਲ ਹੀ, ਤੇ ਆਪਾਂ ਧੋਵਾਂਗੇ ਕੱਪੜੇ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਫਿਰ। ਤੇ ਅੱਜ ਆਪਣੀ ਨਾਲ ਜੀ ਪਸ਼ੂ ਨਵਾਊਗੀ ਆਪਣੀ ਕਮਲ। ਕਮਲ ਕਹਿੰਦੀ ਮੈਂ ਲੱਗ ਕੇ ਚੱਲ ਪਸ਼ੂ ਨਵਾ ਦੂੰਗੀ ਤੇ ਤੂੰ ਕਰਦੀ ਅੰਦਰ। ਤੇ ਅੰਦਰ ਆਪਾਂ ਝਾੜੂ ਲਿਆ ਲਾ। ਲਓ ਜੀ, ਅੰਦਰ ਆਪਾਂ ਝਾੜੂ ਲਿਆ ਲਾ, ਸਾਰੇ ਝਾੜੂ ਲਾਤਾ ਗਾ। ਹੁਣ ਆਪਾਂ ਕਰ ਦਿਆਂਗੇ ਪਸ਼ੂ ਅੰਦਰ। ਤੇ ਆ ਇੱਕ ਜੀ ਕੱਲ੍ਹ ਆਪਣਾ ਪੱਖਾ ਹਨਾ ਖਰਾਬ ਹੋ ਗਿਆ, ਧਰਿਆ ਹੋਇਆ ਮਿਸਤਰੀ ਦੇ, ਤੇ ਸ਼ਾਮ ਤੱਕ ਲਾ ਜਾਣਗੇ ਜਾਂ ਦੁਪਹਿਰ ਤੱਕ ਲਾ ਜਾਣਗੇ। ਤੇ ਚਲੋ ਜੀ, ਹੁਣ ਆਪਾਂ ਪਸ਼ੂ ਨਵਾ ਲਈਏ।
ਫਿਰ ਉਹਦੇ ਵਾਲਾ ਲੈ ਜੂੰਗੀ, ਐਂ ਕਰ ਲੂੰਗੀ।
ਵਿਆਹ ਬੈਠਾ ਜੀ।
ਫਿਰ ਉਹਦੇ।
ਹੋ ਗਈ ਹੈ ਬਹੁਤ, ਲਓ ਜੀ, ਹੋ ਗਈ ਹੈ ਬਹੁਤ ਗਰਮੀ ਤੇ ਆਪਾਂ ਜਿਹੜਾ ਕੰਮ ਆ ਸਾਰਾ ਨਿਬੇੜ ਲਿਆ ਹੈਗਾ। ਤੇ ਟਾਈਮ ਹੋ ਗਿਆ ਜੀ, 10 ਵੱਜ ਗਏ ਨੇ ਤੇ ਲੱਗ ਰਿਹਾ ਵੀ 12-1 ਹੋ ਗਿਆ ਹਨਾ। ਤੇ ਆਪਾਂ ਸਾਰੇ ਜਿਹੜੇ ਪਸ਼ੂ ਆ ਉਹ ਵੀ ਸਾਂਭਦੇ ਸੀਗੇ, ਨਮਾ ਨੂੰ ਕੇ ਬੰਨ੍ਹ ਤੇ ਅੰਦਰ ਸ਼ੈੱਡ ਤੇ ਫੁਹਾਰੀ ਬਹਿ ਗਏ ਨੇ ਆਰਾਮ ਨਾਲ। ਤੇ ਸਾਰਾ ਦਿੱਤਾ ਸੀ ਫਰਸ਼ ਧੋ। ਤੇ ਇੱਕ ਤੁਹਾਨੂੰ ਦਿਖਾਉਂਦੇ ਜੀ ਆਪਾਂ ਮੰਜਾ ਆਪਣਾ ਧੋਤਾ ਸੀਗਾ ਤੇ ਸੁੱਕਣਾ ਪਾਤਾ ਤੇ ਕੱਪੜੇ ਆਪਾਂ ਲਾਹ ਲਏ ਧੋ ਕੇ, ਸਾਰੇ ਸੁੱਕ ਗਏ ਸੀਗੇ। ਹੁਣ ਤਾਂ ਜੀ ਉਹਦੇ ਸੁੱਕ ਜਾਂਦੇ ਆ ਹਨਾ, ਵੀ ਤੁਹਾਨੂੰ ਪਤਾ ਹੀ ਹੈ ਗਰਮੀ ਬਹੁਤ ਆ, ਲੋਆਂ ਵਗ ਰਹੀਆਂ ਤੇ 5 ਕੁ ਮਿੰਟ ਹੀ ਬਸ ਪਾਉਣੇ ਪੈਂਦੇ ਆ ਹੁਣ ਤਾਂ ਤਾਰ ਤੇ, ਤੇ ਉਹਦੀ ਆਪਾਂ ਲਾਹ ਲੈਂਦੇ ਹੁੰਦੇ ਆ। ਤੁਹਾਨੂੰ ਮੰਜਾ ਦਿਖਾਉਂਦੇ ਆ। ਦੇਖੋ ਜੀ, ਆਪਣਾ ਮੰਜਾ ਆਪਾਂ ਧੋਤਾ, ਇਹ ਤੇ ਨਾ ਗਰਦ ਜਿਹੀ ਹੋਈ ਸੀ ਜੀ, ਮਿੱਟੀ ਜਿਹੀ ਪਈ ਸੀ ਬਾਹਰ, ਬਾਹਰ ਆਇਆ ਹੋਣ ਕਰਕੇ। ਤੇ ਹੁਣ ਇਹ ਸ਼ਾਮ ਤੱਕ ਸੁੱਕ ਜੂਗਾ ਤੇ ਫਿਰ ਆਪਾਂ ਇਹਦਾ ਕੱਪੜਾ ਲਾ ਦਿਆਂਗੇ। ਬਾਹਲਾ ਗੰਦਾ ਹੋਇਆ ਪਿਆ ਸੀ ਜੀ। ਕੱਲ੍ਹ ਧੋਣ ਤਾਂ ਜੀ ਕੱਪੜਾ ਹੀ ਲੱਗੇ ਸੀਗੇ ਉੱਪਰ, ਧੋਣ ਤਾਂ ਜੀ ਕੱਪੜਾ ਹੀ ਲੱਗੇ ਸੀਗੇ। ਜਦੋਂ ਦੇਖਿਆ ਨਾ ਵਿੱਚ ਮਿੱਟੀ ਬਹੁਤ ਪਈ ਪਈ ਸੀਗੀ, ਇਸ ਲਈ ਆਪਾਂ ਹੁਣ। ਹਾਂਜੀ, ਆਪਾਂ ਫੀਡ ਪਾ ਦਿੱਤੀ ਆ ਪਸ਼ੂਆਂ ਨੂੰ ਤੇ ਇਧਰੋਂ ਆਪਣਾ ਕੰਮ ਗਿਆ ਨਿਬੜ। ਤੇ ਜੀ ਆਪਣਾ ਜਿਹੜਾ ਆਪਣਾ ਬੋਰ ਕਰ ਰਹੇ ਸੀ ਨਾ, ਤੇ ਉਹਦਾ ਅੱਜ ਜੀ ਰਾਤ ਜੀ ਆਪਾਂ ਪਾਣੀ ਚੁਕਾ ਦਿੱਤਾ ਸੀਗਾ। ਤੇ ਪਾਣੀ ਜਦੋਂ ਚੁਕਾਤਾ ਹਨਾ ਜੀ, ਆਪਣਾ ਵਧੀਆ ਬੋਰ ਚੱਲ ਪਿਆ। ਤੇ ਜਿਹੜਾ ਅੱਜ ਨੇ ਬਾਈਆਂ ਨੇ ਭੜੋਲੀਆਂ ਜਿਹੜੀਆਂ ਉਹ ਕੱਢ ਲਈਆਂ ਨੇ ਤੇ ਆਪਣਾ ਜੀ ਬੋਰ ਵਧੀਆ ਕੰਪਲੀਟ ਹੋ ਗਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਨਾ। ਤੇ ਹੁਣ ਤੁਹਾਨੂੰ ਉਹਦੇ ਦਿਖਾਵਾਂਗੇ ਜੀ ਜਿੱਦੇ ਆਪਾਂ ਹਨਾ ਮੋਟਰ ਪਾਈ, ਮੋਟਰ ਪਾਵਾਂਗੇ। ਉਹ ਨਾ ਜਿਹੜਾ ਆਪਣਾ ਪਹਿਲਾਂ ਵਾਲਾ ਬੋਰ ਸੀ, ਉਹਨੇ ਬਰੇਤੀ ਬਹੁਤ ਜ਼ਿਆਦਾ ਕੱਢੀ ਸੀਗੀ, ਇਸ ਕਰਕੇ ਹਨਾ ਜਦੋਂ ਆਪਣੀ ਮੋਟਰ ਚੱਲੀ ਸੀਗੀ, ਬਰੇਤੀ ਬਹੁਤ ਜ਼ਿਆਦਾ ਸੀਗੀ ਜੀ। ਜਦੋਂ ਆਪਣੀ ਪਹਿਲਾਂ ਹਨਾ ਬੋਰ ਖਰਾਬ ਹੋਇਆ ਜਿਹੜਾ, ਉਹਦੇ ਵਿੱਚ ਨਾ ਬਰੇਤੀ ਬਹੁਤ ਜ਼ਿਆਦਾ ਖਿੱਚੀ ਸੀਗੀ ਉਹਨੇ ਮੋਟਰ ਨੇ। ਤੇ ਇਸ ਲਈ ਕਹਿੰਦੇ ਨਾ ਵੀ ਹੁਣ ਠੀਕ ਕਰਵਾ ਕੇ ਹਨਾ, ਕੇਰਾਂ ਉਹਨੂੰ ਖੁਲਵਾ ਕੇ ਮੋਟਰ ਨੂੰ ਦੇਖ ਕੇ ਹਨਾ, ਫੇਰ ਉਸ ਤੋਂ ਬਾਅਦ ਆਪਾਂ ਵੀ ਨਵੇਂ ਬੋਰ ਵਿੱਚ ਪਾਵਾਂਗੇ। ਤੇ ਉਹਨੂੰ ਹੁਣ ਦਿਖਾ ਕੇ ਜੀ ਫੇਰ ਆਪਾਂ ਹਨਾ ਉਹ ਕਰਾਂਗੇ। ਜਿੱਦੇ ਆਪਾਂ ਬੋਰ ਚਲਾਇਆ ਹਨਾ, ਉਦੋਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਆਪਾਂ। ਤੇ ਚਲੋ ਜੀ, ਹੁਣ ਆਪਾਂ ਫਿਰ ਮੱਝਾਂ ਵਾਲੇ ਫਾਰਮ 'ਚ ਹਨਾ ਪਾ ਦਈਏ ਫੀਡ। ਤੇ ਇੱਧਰ ਆਪਾਂ ਵੱਛੀਆਂ ਜਿਹੜੀਆਂ ਜੀ ਆਪਣੀਆਂ ਵੱਛੀਆਂ ਹਨਾ, ਤੇ ਉਹ ਵੀ ਵਧੀਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਨਾ ਉਹਨਾਂ ਦੀ AI ਕਰਵਾ ਦਿੱਤੀ ਹੈਗੀ ਆਪਾਂ। ਤੇ ਹਾਂਜੀ, ਟਾਈਮ ਹੋ ਗਿਆ ਜੀ, 7 ਵੱਜ ਗਏ ਨੇ ਸ਼ਾਮ ਦੇ। ਧਾਰਾਂ ਆਪਾਂ ਕੱਢ ਲਈਆਂ ਸੀ ਤੇ ਸਬਜ਼ੀ ਵਾਲਾ ਭਾਈ ਜੀ ਕੋਈ ਵੀ ਨਹੀਂ ਆਇਆ ਸੀ ਅੱਜ। ਤੇ ਆਪਾਂ ਬਣਾ ਲਈ ਅੱਜ ਜੀ ਆਲੂ ਪਕੌੜੀਆਂ ਬਣਾਈਆਂ ਅੱਜ ਆਪਾਂ। ਤੇ ਸਬਜ਼ੀ ਵਾਲੇ ਵੀ ਨਹੀਂ ਆਉਂਦੇ ਜੀ ਇੱਧਰ ਘੱਟ, ਆਪਣਾ ਨਾ ਘਰ ਪਿੱਛੇ ਜਿਹੇ ਰਹਿ ਜਾਂਦਾ ਗਾ। ਤੇ ਜਦੋਂ ਕੋਈ ਆਉਂਦਾ ਹਨਾ, ਉਦੋਂ ਪਤਾ ਨਹੀਂ ਲੱਗਦਾ ਗਾ ਵੀ ਪਿੱਛੇ ਮੁੜ ਜਾਂਦੇ ਆ। ਜਦੋਂ ਜਦੋਂ ਨੂੰ ਪਹੁੰਚਦੇ ਆ ਜੀ ਹਨਾ, ਉਦੋਂ ਨੂੰ ਆਵਾਜ਼ ਮਾਰਨ, ਕਿਉਂਕਿ ਇੱਕ ਗਰਮੀ ਆ, ਗਰਮੀ ਦਾ ਮੌਸਮ ਆ। ਤੇ ਜਲਦੀ ਜਲਦੀ ਹਨਾ ਅੰਦਰੋਂ ਵੀ ਨਹੀਂ ਕਈ ਵਾਰ ਨਿਕਲਿਆ ਜਾਂਦਾ ਜਦੋਂ ਆਵਾਜ਼ ਸੁਣਦੀ ਆ। ਕਈ ਵਾਰ ਪੱਖਿਆਂ ਦੇ ਖੜਕੇ 'ਚ ਹਨਾ ਆਵਾਜ਼ ਵੀ ਨਹੀਂ ਸੁਣਦੀ ਵੀ ਭਾਈ ਆਇਆ ਸਬਜ਼ੀ ਵਾਲਾ ਤੇ ਵੀ ਸਬਜ਼ੀ ਲੈ ਲਈਏ। ਤੇ ਆਪਣੀ ਕਮਲ ਗਈ ਹੋਈ ਹੈ ਜੀ ਦਵਾਈ ਲੈਣ, ਉਹਦੇ ਨਾਲ ਢੂਈ ਦਰਦ ਕਰਦੀ ਸੀਗੀ। ਤੇ ਪਹਿਲਾਂ ਸੁਬਾਹ ਕਹਿੰਦੇ ਸੀਗੇ ਵੀ 10 ਕੁ ਵਜੇ ਜਾਵਾਂਗੇ, ਫਿਰ ਉਸ ਤੋਂ ਬਾਅਦ ਕਹਿੰਦੇ ਵੀ ਸਾਰਾ ਦੁਪਹਿਰਾ ਹਨਾ, ਪਹਿਲਾਂ ਤਾਂ ਕੰਮ ਧੰਦੇ ਕੀਤੇ ਆ, ਸਵੇਰੇ ਜਲਦੀ ਉੱਠਦੇ ਆ 4, 3:45 ਵਜੇ, ਤੇ ਵੀ ਫਿਰ ਨਾ ਵੀ ਸਾਰਾ ਦੁਪਹਿਰਾ ਹਨਾ ਵੀ ਉੱਥੇ ਲੰਘ ਜੂਗਾ ਆਪਾਂ ਨੂੰ। ਤੇ ਵੀ ਚੱਲ ਸ਼ਾਮ ਨੂੰ ਜੇ ਫੋਨ ਲਾਇਆ ਹਨਾ, ਡਾਕਟਰ ਸਾਹਿਬ ਕਹਿੰਦੇ ਵੀ 2 ਵਜੇ ਤੋਂ ਬਾਅਦ, ਤਾਂ ਫਿਰ ਅਸੀਂ 4 ਵਜੇ ਬੈਠਾਂਗੇ। ਤੇ ਉਸ ਤੋਂ ਬਾਅਦ ਜੀ 3:30 ਵਜੇ ਚਲੇ ਗਏ ਸੀਗੇ ਦਵਾਈ ਲੈਣ ਤੇ ਹਜੇ ਤੱਕ ਆਏ ਨਹੀਂ ਜੀ। ਤੇ ਆਪਾਂ ਦੂਜੇ ਜਿਹੜੇ ਕੰਮ ਧੰਦੇ ਆਪਣੇ ਸਾਰੇ ਕਰ ਲਏ ਨੇ। ਤੇ ਹੁਣ ਜੀ ਆਪਾਂ ਪਾਉਂਦੇ ਹਾਂ ਸਵੇਰ ਦਾ ਦਾਣਾ, ਫੀਡ ਪਾ ਦਿੰਦੇ ਹਾਂ। ਸਵੇਰ ਦੇ ਆਪਣਾ ਹਨਾ ਕੰਮ ਆ ਜਿਹੜਾ ਨਿਬੜ ਜਾਂਦਾ ਇਸ ਵੇਲੇ ਸੰਨੀਆਂ ਦੇ। ਤੇ ਗਾਵਾਂ, ਜਿਹੜੀਆਂ ਗਾਵਾਂ ਜੀ, ਉਹਨਾਂ ਨੂੰ ਆਪਾਂ ਕਰਦੇ ਹੁੰਦੇ ਹਾਂ ਸਵੇਰੇ ਸੰਨੀ ਤੇ ਮੱਝਾਂ ਨੂੰ ਕਰ ਲੈਂਦੇ ਹੁੰਦੇ ਹਾਂ ਇਸ ਵੇਲੇ, ਕਿਉਂਕਿ ਮੱਝਾਂ ਬਾਹਰ ਨਿਕਲ ਜਾਂਦੀਆਂ ਤੇ ਫਿਰ ਗਾਵਾਂ ਹੁੰਦੀਆਂ ਜਿਹੜੀਆਂ ਜੀ, ਉਹ ਆਪਣੀਆਂ ਉੱਥੇ ਖੁਰਲੀਆਂ ਤੇ ਖੜ੍ਹੀਆਂ ਰਹਿੰਦੀਆਂ ਗੀਆਂ। ਤੇ ਇਸ ਲਈ ਮੱਝਾਂ ਨੂੰ ਇਸ ਵੇਲੇ ਸੰਨੀ ਰਲਾ ਕੇ ਰੱਖ ਦਿੰਦੇ ਹਾਂ ਤੇ ਗਾਵਾਂ ਨੂੰ ਹਨਾ ਆਪਾਂ ਸਵੇਰੇ ਕਰਦੇ ਹੁੰਦੇ ਹੈਗੇ। ਤੇ ਥੋੜ੍ਹੇ ਜਿਹੇ ਨੇ ਇਸ ਵੇਲੇ ਥੋੜ੍ਹਾ ਲੇਟ ਕੱਢਦੇ ਹੁੰਦੇ ਆ ਜੀ ਅੰਦਰੋਂ ਹਨਾ, ਫੁਹਾਰੇ ਚੱਲਦੇ ਹੁੰਦੇ ਆ ਬਾਹਰ ਨਾ ਆਪਣੇ ਵਿਹੜੇ ਦੇ ਵਿੱਚ ਧੁੱਪ ਆਉਣ ਦੇ ਕਰਕੇ ਹਨਾ, ਤੇ ਵੀ ਸੇਕ ਮਾਰਦਾ ਹੁੰਦਾ। ਜੇ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਨਾ ਮੌਸਮ, 7 ਕੁ ਵਜੇ, 7:15 ਵਜੇ ਅੰਦਰੋਂ ਕੱਢਦੇ ਹੁੰਦੇ ਆ। ਤੇ ਉਸ ਤੋਂ ਬਾਅਦ ਬਸ ਨਾਲ ਦੀ ਨਾਲ ਹਨਾ ਆਪਾਂ ਉਹ ਕਰ ਲੈਂਦੇ ਆ, ਬਸ ਪੱਠੇ ਅੰਦਰ ਜਿਹੜੀ ਤੂੜੀ ਪਾਉਣੀ ਹੁੰਦੀ ਸੰਨੀ ਪਾ ਦਿੰਦੇ ਹੁੰਦੇ ਆ। ਤੇ ਜਿਹੜਾ ਆਪਾਂ ਤੂੜੀ ਹਰਾ ਹੁੰਦਾ ਜੀ ਹਨਾ, ਉਹ ਹਜੇ ਸੌਖਾ ਰਹਿੰਦਾ ਬੰਦਾ ਪਾਉਣਾ ਕਰਨਾ ਹਨਾ। ਆਪਾਂ ਜਿਹੜਾ ਪਸ਼ੂਆਂ ਵਾਲਾ ਸਿੰਡੀਕੇਟ ਵਾਲਾ ਅੱਡਾ ਜਿਹੜਾ ਆਪਣਾ ਹਨਾ, ਆਪਾਂ ਉੱਥੇ ਰਲਾ ਕੇ ਰੱਖ ਲੈਂਦੇ ਹੁੰਦੇ ਹੈਗੇ ਤੂੜੀ ਤੇ ਹਰਾ, ਤਾਂ ਬਸ ਉੱਥੋਂ ਟੋਕਰੇ ਭਰ ਭਰ ਕੇ ਜੀ ਸਿੱਟੇ ਜਾਂਦੇ ਆ। ਤੇ ਸੰਨੀਆਂ ਪਹਿਲਾਂ ਤੂੜੀ ਪਾਉਣੀ ਪੈਂਦੀ ਆ, ਫਿਰ ਖਲ ਪਾਉਣੀ ਪੈਂਦੀ ਆ ਹਨਾ, ਤੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ, ਕੰਮ ਵੱਧ ਜਾਂਦਾ ਹੈਗਾ। ਤੇ ਚਲੋ ਜੀ, ਆਪਾਂ ਹੁਣ ਪਾ ਦਈਏ ਦਾਣਾ ਤੇ ਫੀਡ ਸਵੇਰ ਵਾਸਤੇ ਤੇ ਆਪਾਂ ਕਰਦੇ ਆ ਵੀਡੀਓ ਦਾ ਇੱਥੇ ਐਂਡ। ਆਪਣਾ ਕਰਨ ਆਇਆ ਜੀ ਟਿਊਸ਼ਨ ਤੋਂ, ਥੋੜ੍ਹਾ ਲੇਟ ਹੀ ਹੋ ਜਾਂਦੇ ਹੁੰਦੇ ਆ ਜੀ ਇਸ ਵੇਲੇ ਇਹ, ਤੇ ਹੁਣ ਆਇਆਗਾ ਫਿਰ ਇਹ। ਚਲੋ ਜੀ, ਫਿਰ ਆਪਾਂ ਹਨਾ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ, ਦਾਣਾ ਫੀਡ ਪਾ ਦਈਏ। ਤੇ ਆਪਣੇ ਚੈਨਲ ਨੂੰ ਕਰੇ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।